ਪਿਛਲੇ ਦਿਨੀ ਹੋਏ ਘੋੜਿਆਂ ਦੇ ਸ਼ੋਅ ਮੁਕਾਬਲੇ ਦੇ ਵਿੱਚ ਦੋ ਘੋੜਿਆਂ ਦਾ ਕਾਫੀ ਜ਼ਿਆਦਾ ਜ਼ਿਕਰ ਹੋਇਆ, ਇੱਕ ਸ਼ਹਿਬਾਜ਼ ਤੇ ਦੂਸਰਾ ਪੰਜਾਬ ਸ਼ਿੰਗਾਰ। ਸ਼ਹਿਬਾਜ਼ ਪਹਿਲੇ ਨੰਬਰ ਤੇ ਆਇਆ ਤੇ ਪੰਜਾਬ ਸ਼ਿੰਗਾਰ ਅੱਠਵੇਂ ਨੰਬਰ ਤੇ ਚਲਾ ਗਿਆ। ਸੋ ਖੈਰ, ਲੋਕਾਂ ਨੇ ਬਾਬੇ ਖੇੜੀ ਵਾਲੇ ਨਾਲ ਹਮਦਰਦੀ ਜਤਾਈ। ਬਹੁਤ ਵੱਡੀ ਗਿਣਤੀ ਲੋਕ ਕਮੈਂਟ ਕਰ ਰਹੇ ਸਨ ਕਿ ਪੰਜਾਬ ਸ਼ਿੰਗਾਰ ਨੰਬਰ ਇੱਕ ਹੈ, ਇਸ ਦੇ ਨਾਲ ਧੋਖਾ ਹੋਇਆ ਤੇ ਇਹ ਜਿਹੜਾ ਘੋੜਾ ਹੈ ਇਹ ਪੂਰੇ ਬਟਾ ਪੂਰੇ ਨੰਬਰ ਲਿਜਾ ਸਕਦਾ, ਕਹਿਣ ਤੋਂ ਭਾਵੇਂ ਪਹਿਲੇ ਨੰਬਰ ਵਾਲਾ ਘੋੜਾ ਹੈ। ਪਰ ਇਸ ਦੇ ਦੌਰਾਨ ਹੀ ਜਿਵੇਂ ਜਿਵੇਂ ਚੁੰਝ ਚਰਚਾ ਚੱਲਦੀ ਰਹੀ ਤਾਂ ਦੋ ਧਿਰਾਂ ਜਿਵੇਂ ਇੱਕ ਆਹਮੋ ਸਾਹਮਣੇ ਹੋਣ ਵਾਲੀ ਗੱਲ ਹੋ ਗਈ। ਸੋ ਖੈਰ, ਹੁਣ ਬਾਈ ਗੁਰਵਿੰਦਰ ਸਿੰਘ ਖੇੜੀ ਵਾਲਿਆਂ ਨੇ ਇਸ ਬਾਬਤ ਇੱਕ ਵੀਡੀਓ ਜਿਹੜੀ ਜਾਰੀ ਕੀਤੀ ਹੈ ਤੇ ਪੰਜਾਬ ਸ਼ਿੰਗਾਰ ਦੀ ਕੱਲੀ ਕੱਲੀ ਚੀਜ਼ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਦਿਖਾਈ ਹੈ ਤੇ ਨਾਲ ਉਹਨਾਂ ਦਾ ਭਾਈ ਜਿਹੜਾ ਕੁਲਵਿੰਦਰ ਕਿੰਦਾ ਸੀ। ਸੋ ਆਓ ਸਾਰੀ ਗੱਲਬਾਤ ਵੇਖਦੇ ਆਂਗੇ ਕਿ ਕਿੱਥੇ ਫਰਕ ਰਹਿ ਗਿਆ ਜਾਂ ਫਿਰ ਇਹ ਸਿਰਫ ਹਮਦਰਦੀ ਵਜੋਂ ਸੀ, ਜਿਹੜਾ ਸ਼ਹਿਬਾਜ਼ ਹੈ ਉਹ ਨੰਬਰ ਇੱਕ ਹੈ। ਸੋ ਸਾਰੀ ਗੱਲਬਾਤ ਜਿਹੜੀ ਹੈ, ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਮੇਲਾ ਵੀ ਲੱਗਣ ਜਾ ਰਿਹਾ ਘੋੜਿਆਂ ਦਾ, ਪਰ ਉਸ ਤੋਂ ਪਹਿਲਾਂ ਜਿਹੜੀ ਬਾਬੇ ਹੁਣਾਂ ਨੇ ਇੱਕ ਜਾਣਕਾਰੀ ਸਾਂਝੀ ਕੀਤੀ, ਆਪਾਂ ਪਹਿਲਾਂ ਇਸ ਨੂੰ ਵੇਖ ਲਈਏ।
ਏ ਏ ਏ ਏ ਆਉਂਦਾ, ਆਓ ਆਉਂਦਾ, ਉਹ ਆਉਂਦਾ, ਸਜਿਆ ਤਜਿਆ ਉਹ ਆਉਂਦਾ। ਪੰਜਾਬ ਸ਼ਿੰਗਾਰ ਆ ਗਿਆ ਮਿੱਤਰ। ਲਓ ਜੀ, ਇਹ ਪਿਆਰ ਭੇਜਿਆ ਕਿਸੇ ਵੀਰ ਨੇ ਸਾਨੂੰ, ਪਿਆਰ ਭੇਜਿਆ, ਕਾਹਲੀ ਕਾਹਲੀ ਤਿਆਰ ਕਰਿਆ। ਅੱਜ ਕੱਲੀ ਕੱਲੀ ਚੀਜ਼ ਘੋੜੇ ਦੀ ਵਿਖਾਉਣੀ ਆ, ਕਹਿੰਦੇ ਕੋਈ ਵੀ ਸਵਾਲ ਪੁੱਛੋ। ਠੀਕ ਹੈ ਜੀ, ਆਹ ਦੇਖੋ ਜੀ ਨੈਕ, ਪਹਿਲਾਂ ਤਾਂ ਪੰਜਾਬ ਇੱਧਰ ਹੋ ਪੁੱਤ, ਹੁਣ ਘੋੜਾ ਬਿਲਕੁਲ ਸਿੱਧਾ ਖੜਾ। ਕਹਿੰਦੇ ਆਹ ਨੈਕ ਦੇਖੋ ਜੇ, ਏਡੀ ਲੰਮੀ ਚਾਹੇ ਫੀਤਾ ਮਾਰ ਕੇ ਮਿਣ ਲਓ। ਠੀਕ ਹੈ ਜੀ, ਨੈਕ ਦੇਖੋ। ਤੇ ਉਸ ਤੋਂ ਬਾਅਦ ਹੁਣ ਇੱਕ ਗੱਲ ਮੋਟੇ ਦੀ ਲਈ ਵੀ ਪੈਰ ਸਿੱਧੇ ਕਰਿਓ, ਜਜਿੰਗ ਦਾ ਦੱਸਦਾ ਜਜਿੰਗ ਕਿਵੇਂ ਹੁੰਦੀ ਹੁੰਦੀ ਆ। ਸਿੱਧਾ ਰੱਖੋ ਪੈਰ, ਪਿਛਲੇ ਸਿੱਧੇ ਕਰ ਦੋ ਪਿਛਲੇ, ਹਾਂ ਬਸ ਬਸ। ਹੁਣ ਪੂੰਛ ਆ ਜਿੱਥੇ ਘੋੜੇ ਦੀ ਨਾ, ਪੂੰਛ ਦੇ ਕੋਲੋਂ ਵੇਖੋ ਘੋੜੇ ਨੂੰ ਵੀ ਘੋੜਾ ਜਿਹੜਾ ਢਿੱਡ ਦਿਖਦਾ ਘੋੜੇ ਦਾ ਮਾੜਾ ਜਿਹਾ ਵੀ, ਦੇਖੋ ਕੋਲੇ ਜਾ ਕੇ ਦੇਖੋ ਢਿੱਡ ਦਿਖਦਾ, ਲਾਈਵ 'ਚ ਦੇਖੋ ਘੋੜਾ ਇਹਦਾ ਢਿੱਡ ਦਿਖਦਾ। ਆਹ ਪੁੱਠਿਆਂ ਤੋਂ ਨਾ, ਜਿਹੜਾ ਪੁੱਠੇ ਨੇ ਇਹ ਤੋਂ ਬਾਹਰ ਢਿੱਡ ਹੁੰਦਾ ਇੱਕ ਨੰਬਰ ਵੀ ਇਹਦਾ। ਹੁਣ ਜਦੋਂ ਇਹਦਾ ਪੁੱਠਾ ਦਾ ਦੇਖੋ ਕਿੱਡਾ ਪੁੱਠਾ ਦੇਖੋ ਕਿੱਡਾ, ਥਾਏ ਕਿਹੜੇ ਕਿਹੜੇ ਨੇ, ਮਸਲ ਕਿਹੜੇ ਕਿਹੜੇ ਨੇ, ਆਹ ਦੇਖੋ। ਹੁਣ ਦੱਸੋ ਆਹ ਖੜਾ ਪੰਜਾਬ ਸ਼ਿੰਗਾਰ, ਉਹ ਇੱਕ ਢੇੜ ਮੱਖੂ ਬੋਲਦਾ ਸੀ, ਉਹ ਮੱਖੂ ਬੋਲਦਾ ਸੀਗਾ, ਉਹ ਹੁਣ ਅੰਮ੍ਰਿਤਪਾਲ ਦੇ ਡੈਡੀ ਨੂੰ ਫੋਨ ਲਾ ਕੇ ਖੜ ਗਿਆ। ਉਹ ਮੱਖੂ ਬੋਲਦਾ ਸੀਗਾ, ਹਰਾਮਜ਼ਾਦਿਆ ਮੇਰੇ ਕੋਲ ਪੰਜ ਸੌ ਤੋਂ ਵੱਧ ਪੱਤਰਕਾਰ ਆਇਆ, ਤੂੰ ਦੋ ਤਿੰਨ ਸਾਲ ਪਹਿਲਾਂ ਇੱਕ ਵਾਰ ਮੇਰੇ ਕੋਲ ਆਇਆ, ਮੈਂ ਤੇਰੇ ਨਾਲ ਇੱਕੇ ਵਾਰ ਤੈਨੂੰ ਕਹਿਤਾ ਵੀ ਜਿੰਨੇ ਪੈਸੇ ਆਉਣਗੇ ਅੱਧੋ ਅੱਧ, ਤੇਰੇ ਨਾਲ ਮੇਰੀ ਆੜੀ ਨਹੀਂ ਤੀ ਕੁਛ ਹੋਰ, ਤੂੰ ਐਵੇਂ ਹਰਾਮਜ਼ਾਦਿਆ, ਤੈਨੂੰ ਬਸ਼ੇਰਾ ਨਹੀਂ ਦਿੱਤਾ ਤੂੰ ਤਾਂ ਕਰਕੇ। ਹੁਣ ਅੰਮ੍ਰਿਤਪਾਲ ਦੇ ਡੈਡੀ ਨੂੰ ਫੋਨ, ਕਿਉਂ ਘੋੜਾ ਵੇਖਣ ਆ ਨਹੀਂ ਸਕਦੇ? ਮੈਂ ਉਹਨਾਂ ਦੀ ਪਾਰਟੀ ਦਾ ਬੰਦਾ, ਅਕਾਲੀ ਦਲ ਦਾ ਬੰਦਾ ਮੈਂ, ਹੈਂ। ਆ ਦੇਖੋ ਜੀ, ਹੁਣ ਢਿੱਡ ਦਿਖਾਤਾ ਤੁਹਾਨੂੰ ਜੀ, ਹੁਣ ਨੈਕ ਦਿਖਾਉਣੀ ਆ। ਹੁਣ ਆਹ ਨੈਕ ਦੇਖ ਲਓ ਜੀ, ਹੁਣ ਆਹ ਨੈਕ ਦੇਖ ਲਓ, ਤੁਸੀਂ ਕਿਸੇ ਘੋੜੇ ਨਾਲ ਨੈਕ ਮਿਲਾ ਲਿਓ, ਪਰਸੇਨ ਹੋ ਗਿਆ ਹਨਾ ਜੀ, ਕਿਸੇ ਘੋੜੇ ਨਾਲ। ਹੁਣ ਸਾਈਡਾਂ ਤੋਂ ਕੰਨ ਵੇਖ ਲਓ ਜੀ, ਅਬਾ ਇੱਥੇ ਖੜਾਓ। ਆ ਲਓ ਜੀ, ਆ ਸਾਈਡਾਂ ਤੋਂ ਹੁਣ ਇਹ ਆ ਲਓ। ਇੱਕ ਮਿੰਟ, ਮੈਂ ਇੱਧਰੋਂ ਸੂਰਜ ਇੱਧਰੋਂ ਸੂਰਜ ਪੈਂਦਾ, ਸਿੱਧਾ ਖੜਾ ਘੋੜੇ। ਦੇਖੋ ਜਿਹੜੇ ਕੰਨ ਨੇ ਘੋੜਾ ਉਹ ਕਈ ਮੂਵਮੈਂਟਾਂ ਕਰਦਾ ਹੁੰਦਾ। ਆ ਦੇਖਿਓ ਹੁਣ ਇੱਧਰ ਨੈਕ ਸਹੀ ਕਰ ਕਹਿੰਦੇ, ਥੋੜਾ ਅੱਗੇ ਖੜ ਜਾ ਤੂੰ, ਮੂੰਹ ਇਹਨੂੰ ਤੂੰ ਅੱਗੇ ਖੜ ਮਾੜਾ ਘੋੜੇ ਦੇ ਮੂੰਹ ਕੋਲੇ, ਫਿਰ ਨੈਕ ਦਿਖੂਗੀ। ਆ ਝੱਗ ਸਾਫ਼ ਕਰਨ ਵਾਲੇ, ਝੱਗ ਸਾਫ਼। ਆ ਨੈਕ ਦੇਖੋ ਵੀਰੇ, ਆ ਨੈਕ ਦੇਖੋ, ਆ ਕੱਪੜਾ ਦੇ, ਝੱਗ ਸਾਫ਼, ਮੂੰਹ ਲੰਮਾ ਕਰ, ਇੱਧਰ ਨੂੰ ਕਰ ਇਹ ਬਸ। ਇਹ ਆ ਲਓ ਜੀ, ਆ ਨੈਕ ਦੇਖੋ ਤੇ ਬਾਕੀ ਆ ਸਾਈਡ ਤੋਂ ਕੰਨ ਦੇਖੋ, ਆ ਦੇਖੋ ਕੰਨ ਦੇਖੋ, ਆਹ ਦੇਖੋ ਸਾਈਡ ਤੋਂ, ਦੱਸੋ ਕੀ ਕਮੀ ਆ? ਇਦਾਂ ਹੀ ਨਾਲੇ ਆ ਆ ਨੈਕ ਦੇਖੋ, ਹੁਣ ਇੱਥੋਂ ਨੈਕ ਦਿਖ ਰਹੀ ਆ ਨਾ, ਆ ਦੇਖੋ ਨੈਕ, ਐਡੀ ਲੰਮੀ ਨੈਕ ਹੈ ਕਿਸੇ ਦੀ? ਠੀਕ ਹੈ ਜੀ। ਤੁਸੀਂ ਇਦਾਂ ਹੀ ਚਲੋ, ਤੁਸੀਂ ਹਜੇ ਵੀ ਅਸੀਂ ਕਿਸੇ ਤੋਂ ਗਾਣਾ ਕਢਾਇਆ ਨਹੀਂ ਸੀ, ਸਾਡੇ ਪਿਆਰ 'ਚ ਪੰਜ ਗਾਣੇ ਬਣੇ ਨੇ। ਹੁਣ ਇੱਕ ਤੁਹਾਨੂੰ ਹੋਰ ਦੱਸਣ ਲੱਗੇ ਆ, ਆ ਜਿਹੜਾ ਹਾਰ ਸ਼ਿੰਗਾਰ ਪਿਆ ਸਾਰਾ, ਇਹ ਸਾਨੂੰ ਆ ਜਿੰਨੇ ਝੁੱਲ ਨੇ ਪੰਜਾਬ ਸ਼ਿੰਗਾਰ ਨੂੰ ਪਿਆਰ ਕਰਨ ਵਾਲੇ, ਉਹਨਾਂ ਦਾ ਨਾਮ ਕੀ ਹੈ?
ਅ ਇੱਕ ਮਿੰਟ,
ਨਾਮ ਦੱਸੋ ਉਹਨਾਂ। ਆ ਦੇਖੋ ਜੀ ਪੰਜਾਬ ਸ਼ਿੰਗਾਰ, ਇਹ ਸਾਰਾ ਪਿਆਰ ਮੈਨੂੰ ਪਤਾ ਨਹੀਂ ਪੰਜ ਛੇ ਮੈਂ ਘੜੀਆਂ ਵਾਪਸ ਕਰੀਆਂ ਨੇ ਤਾਂ ਬਾਈ ਛੇ ਸੱਤ ਜਿਹੜੇ ਉਹ ਗੁਲਾਬੀ ਰੰਗ ਜਿਹੇ ਵਾਲੇ ਫੋਨ, ਔਰੰਜ ਕਲਰ ਵਾਲੇ, ਉਹ ਫੋਨ, ਹਾਂ ਉਹ ਮੈਂ ਪੰਜ ਫੋਨ ਵਾਪਸ ਕਰੇ ਨੇ।
ਦਿਖਾ ਦੋ ਇੰਨੇ ਮੈਂ। ਲਵਪ੍ਰੀਤ ਸਿੰਘ ਰਤਨਗੜ੍ਹ ਬਾਬਾ ਜੀ, ਲਵਪ੍ਰੀਤ ਸਿੰਘ ਰਤਨਗੜ੍ਹ,
ਲਵਪ੍ਰੀਤ ਸਿੰਘ ਰਤਨਗੜ੍ਹ ਉਹਨਾਂ ਦਾ ਨਾਮ ਆ, ਬਾਹਰਲੇ ਦੇਸ਼ ਰਹਿੰਦੇ ਨੇ। ਕਿਹੜੇ ਦੇਸ਼ ਨੇ?
ਇੰਗਲੈਂਡ।
ਇੰਗਲੈਂਡ ਦੇ ਵਿੱਚ ਰਹਿੰਦੇ ਨੇ। ਉਹ ਪੰਜਾਬ ਸ਼ਿੰਗਾਰ ਦੇ ਫੈਨ ਨੇ, ਪਿਆਰ ਕਰਦੇ ਨੇ। ਆ ਸਾਡੇ ਵੀਰ ਦੀ ਫੋਟੋ ਆ, ਆ ਦੇਖ ਲਓ ਜੀ। ਹਾਏ, ਜਦੋਂ ਘੋੜਾ ਫਰਾਟੇ ਮਾਰੇ ਤਾਂ ਸਮਝ ਲਿਓ ਵੀ ਘੋੜਾ ਪੂਰਾ ਫਿੱਟ ਹੈ। ਆ ਦੇਖੋ ਵੀਰੇ, ਸਾਹਮਣੇ ਤੋਂ ਢਿੱਡ ਦੇਖ ਲਓ, ਦੇਖਦਾ ਢਿੱਡ, ਗਰਦਨ ਦੇਖ ਲਓ ਵੀਰੇ, ਉਹਦੇ ਸਾਹਮਣੇ ਖੜ ਕੇ ਛਾਤੀ ਕੋਲੇ ਦੇਖ ਲੈ, ਢਿੱਡ ਦੇਖਦਾ ਪੁੱਠੇ ਕੋਲੇ?
ਬਿਲਕੁਲ ਵੀ ਨਹੀਂ ਬਾਬਾ ਜੀ।
ਇੱਕ ਕਮੀ, ਕੋਈ ਕਮੀ ਕੱਢ ਕੇ ਬੰਦਾ ਦਿਖਾਵੇ। ਬਾਕੀ ਇੰਨੀ ਦੁਨੀਆ ਤੇ ਪੱਤਰਕਾਰ ਆਏ, ਅੱਜ ਤੱਕ ਤੁਸੀਂ ਦੇਖਿਆ ਗੁਰਵਿੰਦਰ ਖੇੜੀ ਦੀ ਕੋਈ ਕੁੜੀ ਨਾਲ ਰਿਕਾਰਡਿੰਗ ਵਾਇਰਲ ਹੋ ਗਈ? ਕਦੇ ਸੁਣਿਆ? ਆ ਦੇਖ ਲਓ ਜੀ, ਫੇਰ ਪੁੱਠੇ ਮਗਰ ਖੜੇ ਆ ਆਪਾਂ ਬਿਲਕੁਲ ਬਿਲ। ਆ ਦੇਖ ਲਓ ਜੀ ਲਾਈਵ, ਬਿਲਕੁਲ ਪੂੰਛ ਦੇ ਨਾਲ ਕੈਮਰਾ ਲਾਤਾ, ਦੇਖੋ ਢਿੱਡ ਦਿਖਦਾ ਆ ਏਦਾਂ। ਹੁਣ ਜਦੋਂ ਘੋੜਾ ਹੀ, ਇਹ ਪਹਿਲਾ ਘੋੜਾ ਜਿਹੜਾ ਸ਼ੋ ਐਨੀਮਲ ਬਣਿਆ ਪੰਜਾਬ ਦੇ ਵਿੱਚ, ਸ਼ੋ ਐਨੀਮਲ ਬਣਿਆ। ਸ਼ੋ ਐਨੀਮਲ ਬਣਨ ਤੋਂ ਬਾਅਦ ਇਹ ਜਿਹੜਾ ਸ਼ੋ ਐਨੀਮਲ ਬਣ ਕੇ ਲੋਕਾਂ ਨੇ ਇਹਨੇ ਦਿਲ ਜਿੱਤੇ ਨੇ, ਕਿਉਂਕਿ ਚੈਂਪੀਅਨ ਬਣਨਾ ਬਹੁਤ। ਅੱਜ ਤਾਂ ਇਹਦੇ ਅਸੀਂ ਨੇ ਬਿੱਟ ਪਾਈ ਹੋਈ ਆ, ਜੇ ਕਿਤੇ ਬਿੱਟ ਨਾ ਹੁੰਦੀ ਨਾ ਫੇਰ ਇਹ ਬਹੁਤ ਬਹੁਤ ਜ਼ਿਆਦਾ ਉਹ ਕਰਦਾ। ਸੜਕ ਤੇ ਲੈ ਕੇ ਚੱਲੀਏ ਮਾੜਾ ਜਿਹਾ।
ਨਾ ਨਾ, ਉਹ ਹਾਰ ਟੁੱਟ
ਉਹ ਵੀਰੇ ਇੱਥੋਂ ਦੇਖ ਕੇ ਚਾੜ ਲਿਆ ਕਰ ਯਾਰ, ਹੌਲੀ ਕਰ ਲਿਆ ਕਰੋ, ਉਰੇ ਆ ਕੇ ਘੋੜਾ ਉਹਦੀ ਖੁਰੀ ਤੋੜੋਗੇ ਯਾਰ। ਇੰਨਾ ਧੱਕਾ ਕਰਨ ਵਾਲਾ ਨਹੀਂ ਵੀਰੇ, ਤਾਹਾਂ ਰੱਖੀਦਾ ਹੱਥ। ਹਾਂ, ਇੱਥੋਂ ਪੈਰ ਦਿਖਾ ਕੇ ਹਾਂ ਘੋੜਾ, ਵੈਰੀ ਗੁੱਡ। ਆ ਦੇਖੋ ਵੀਰ ਜੀ, ਪੁੱਠਾ ਦੇਖੋ। ਕੋਈ ਵੀ ਵੀਰ, ਕਿੰਨੇ ਵੀਰ ਖੜੇ ਆ ਮਗਰ ਆ ਕੇ ਖੜ ਕੇ ਵੇਖੋ, ਇੱਕ ਸੂਤ ਵੀ ਢਿੱਡ। ਹੁਣ ਇਸ ਤੋਂ ਅੱਗੇ ਤਾਂ ਵੀਰੇ ਰੱਬ ਦਾ ਨਾਮ ਆ, ਇਸ ਤੋਂ ਅੱਗੇ ਨਹੀਂ ਜ਼ੋਰ ਲਾ ਸਕਦੇ। ਆਓ ਕੰਨ ਵੇਖੋ ਜੀ। ਹਾਂਜੀ ਹਾਂਜੀ, ਕੰਨ ਕੰਨ ਵੇਖੋ, ਆ ਦੇਖ ਲਓ ਜੀ, ਆ ਸਾਈਡ ਤੋਂ ਦੇਖ ਲਓ ਕੰਨ, ਕਿਉਂਕਿ ਇਹ ਚੀਜ਼ਾਂ ਮੈਨੂੰ ਨਾ ਨਾ ਮੱਖੀ ਮੁੱਖੂ ਤੋਂ ਕੋਈ ਪਰਵਾਹ ਨਹੀਂ ਹੈਗੀ। ਉਹ ਜੇ ਪੰਜਾਬ ਫਿਰਦੇ ਆ। ਦੱਸੋ ਫਿਰ ਪੰਜਾਬ ਸ਼ਿੰਗਾਰ ਦਾ ਆਇਆ ਨਜ਼ਾਰਾ ਦੇਖਣ ਦਾ? ਜੋ ਮਰਜੀ ਤੁਹਾਡਾ ਆਪਣਾ ਘੋੜਾ, ਮੇਰਾ ਕੋਈ ਉਹ ਨਹੀਂ। ਪੰਜਾਬ ਸ਼ਿੰਗਾਰ ਦੇ ਦਸ ਕਰੋੜ ਰੁਪਈਆ ਮਿਲਦਾ ਸੀਗਾ, ਇਹ ਤੁਹਾਡਾ ਘੋੜਾ ਸਿਰਫ ਪੰਜਾਬ, ਜਿੱਦੇ ਪੰਜਾਬੀਆਂ ਨੇ ਮੈਨੂੰ ਇਹਨੂੰ ਪਿਆਰ ਨਾ ਦਿੱਤਾ, ਪੰਜਾਬੀਆਂ ਮੈਨੂੰ ਲੱਗਿਆ ਵੀ ਪੰਜਾਬ ਨੂੰ ਪਿਆਰ ਨਹੀਂ ਕਰਦੇ, ਉਹਦੇ ਆਪਾਂ ਕਹਾਂਗੇ ਵੀ ਹਾਂ ਦਸ ਕਰੋੜ। ਅੱਜ ਤਾਂ ਇਹਦੇ ਪਿਆਰ ਵੱਟੇ ਤਾਂ ਸੌ ਕਰੋੜ ਵੀ ਥੋੜਾ। ਹੋਰ ਜਿਹੜੀ ਗੱਲ ਸੀਗੀ, ਮੈਂ ਇੱਕ ਹੋਰ ਗੱਲ ਅੱਜ ਤੁਹਾਡੇ ਨਾਲ ਕਰਨੀ ਆ। ਵੀਰੇ ਕੈਮਰਾ ਫੜਿਓ ਆ ਕੇ ਮਾੜਾ ਜਿਹਾ ਉਰੇ, ਇੱਧਰ ਆ ਕੇ ਧਿਆਨ ਰੱਖਿਓ, ਫੋਟੋ ਨਾ ਕੋਈ ਖਿੱਚਿਓ, ਵੀਡੀਓ ਭਾਵੇਂ ਬਣਾ ਲਿਓ। ਮੇਰੀ ਗੱਲ ਸੁਣੋ, ਆਹ ਘੋੜਾ ਇਹਦੀ ਸ਼ਾਈਨਿੰਗ ਦੇਖੋ ਬਾਈ, ਉਰੇ ਆ ਕੇ ਦੇਖੋ, ਕੋਈ ਤੇਲ ਲਾਇਆ ਹੋਇਆ, ਹੱਥ ਲਾਇਓ ਇਮਾਨਦਾਰੀ ਨਾਲ, ਤੁਸੀਂ ਸਰਦਾਰ ਹੋ ਵੀਰੇ, ਤੁਸੀਂ ਝੂਠ ਨਹੀਂ ਬੋਲੋ। ਉਰੇ ਆਇਓ, ਆਹ ਹੱਥ ਫੇਰਿਓ ਮਾੜਾ, ਦੇਖੋ ਕੋਈ ਪਿੰਡੇ ਤੇ ਤੇਲ ਲੱਗਿਆ ਹੋਇਆ ਕੁਛ, ਹੱਥ ਫੇਰੋ ਜਿਵੇਂ ਕਹਿੰਦੇ ਪ੍ਰੋਡਕਟ ਆ ਜਾਂਦੇ।
ਨਾ ਜੀ ਨਾ, ਜਮਾਂ
ਉਧਰ ਕੈਮਰੇ ਹੁਣ ਉਰੇ ਆਇਓ ਵੀਰੇ।
ਜਮਾਂ ਵੀ ਨਹੀਂ।
ਹੁਣ ਇਹ ਸਾਡੀ ਸੇਵਾ, ਤੁਸੀਂ ਆਪਣੇ ਘੋੜੇ ਤੇ ਦੋ ਘੰਟੇ ਮਾਰਦੇ ਖਰਖਰਾ, ਅਸੀਂ ਬਾਕੀ ਘੋੜੀਆਂ ਤੋਂ ਰੋਕ ਕੇ ਤੇ ਵੀਹ ਘੰਟੇ ਵੀ ਮਾਰ ਸਕਦੇ ਹਾਂ।
ਹਾਂ ਜੀ। ਹੂੰ ਹੂੰ। ਹਾਂ ਜੀ ਹਾਂ।
ਉਹ ਤਾਂ ਹੁਣ ਇਹਦੇ ਤੁਸੀਂ ਉਰੋਂ ਹੱਥ ਫੇਰ ਕੇ ਦੇਖੋ ਐ ਪੁੱਠੇ ਤੱਕ ਵੀ ਤੁਹਾਡਾ ਹੱਥ ਰੁਕਦਾ ਕਿਤੇ ਹੱਥ। ਹੁਣ ਇਸ ਉਰੇ ਆਇਓ ਵੀਰੇ, ਜਿਹੜੇ ਕਹਿੰਦੇ ਤੇ ਸਕਿਨ, ਜਿੰਨੀ ਸਕਿਨ ਇਹਦੀ ਪਤਲੀ ਆ, ਇੰਨੀ ਕਿਸੇ ਘੋੜੇ ਦੀ ਸਕਿਨ ਨਹੀਂ ਆ। ਇਹ ਆਓ ਖੜ ਗਿਆ, ਤੁਸੀਂ ਆਪਣੇ ਘੋੜੇ ਦੇ ਆ ਭਰ ਕੇ ਦਿਖਾਓ, ਉਹ ਵੀ ਗਰਦਨ ਤੋਂ। ਆਹ ਆਹ ਦੇਖੋ ਖੜ ਗਿਆ, ਸਕਿਨ ਅਲੱਗ ਹੀ। ਵੀ ਸਾਡਾ ਪਿਆਰ ਆ, ਅਸੀਂ ਤਾਂ ਇਹ ਤੇ ਉਨੱਤੀ ਘੰਟੇ ਮਾਰਿਆ, ਸਾਡਾ ਪਿਆਰ ਆ। ਆ ਦੇਖੋ ਵੀਰੇ, ਕੈਮਰਾ ਬਿਲਕੁਲ ਲਵੇ ਆ। ਆ ਦੇਖੋ ਵੀਰੇ, ਸਕਿਨ ਦੀ ਗੱਲ ਆ ਇਹ, ਆ ਦੇਖੋ ਇਹ ਸਕਿਨ ਦੀ ਗੱਲ, ਇਹ ਲੈ ਆਹ ਦੇਖ ਲਓ, ਉੱਥੇ ਆ ਦਿਖਾਓ, ਇੰਨੀ ਪਤਲੀ ਸਕਿਨ ਆ। ਏਦਾਂ ਨਹੀਂ, ਏਦਾਂ ਨਿੰਦਣ ਨਾਲ ਕੁਛ ਨਹੀਂ ਬਣਦਾ। ਫੈਕਟਾਂ ਤੇ ਗੱਲ ਜਿਹੜੀ ਆਪਾਂ ਕਰੀਏ, ਆਪਾਂ ਤਾਂ ਸਭ ਕੁਝ ਆਪਣੇ ਪਿਆਰ ਕਰਨ ਵਾਲਿਆਂ ਤੇ ਛੱਡਿਆ ਹੋਇਆ। ਤੇ ਰਜਿੰਦਰ ਸਿੰਘ ਸਿੱਧੂ ਕਹਿੰਦੇ ਢਿੱਡ ਘੋੜੇ ਦਾ ਛੱਡੋ, ਬਾਬੇ ਦਾ ਢਿੱਡ ਨਜ਼ਰ ਨਹੀਂ ਆਉਂਦਾ। ਮੇਰਾ ਤਾਂ ਢਿੱਡ ਢੂਹੀ ਨਾਲ ਲੱਗਿਆ ਪਿਆ। ਮੈਂ ਤਾਂ ਬਾਹਲਾ ਫਿੱਟ ਹਾਂ, ਆਪਾਂ ਤਾਂ ਪੂਰੇ ਫਿੱਟ ਹਾਂ। ਗੁੱਡ। ਪ੍ਰਿੰਸ ਭੁੱਲਰ ਜੀ ਕਹਿ ਰਹੇ ਨੇ ਬਹੁਤ ਸੋਹਣਾ ਸੋਹਣਾ ਕਹਿੰਦਾ। ਗੁਰਜੀਤ ਗਿੱਲ, ਵਾਹਿਗੁਰੂ ਮਿਹਰ ਕਰੀ। ਸੁਖਦੇਵ ਸਿੰਘ, ਪੰਜ ਸੌ ਤੇਤੀ ਬੰਦੇ ਦੇਖ ਰਹੇ ਨੇ। ਓਂਕਾਰ ਸਿੰਘ, ਰਿੱਕੀ ਧਾਲੀਵਾਲ, ਮਾਲਵਿਨ ਮਾਲਵਿਨ ਕਲੋਜ਼ਵਿਟ ਪ੍ਰੇਟੀ। ਮੱਖੂ ਵਰਗੇ ਗਧਿਆਂ ਨੂੰ ਕੀ ਪਤਾ ਘੋੜਿਆਂ ਬਾਰੇ ਦੀ ਜਾਣਕਾਰੀ। ਬਿਲਕੁਲ। ਨਵਜੀਤ ਮਾਨ ਕਹਿ ਰਹੇ ਨੇ ਧੰਨਵਾਦ। Blog fit Khan, blog fit ਖੇਮ, ਬਲੌਗ ਫਿੱਟ ਖੇਮ, ਇੱਕ ਤਾਂ ਨਾਮ ਬਹੁਤ ਔਖੇ ਹੀ ਨੇ ਯਾਰ। ਹਾਂਜੀ ਬਿਲਕੁਲ ਬਾਬਾ ਜੀ, ਗੈਰੀ ਨੂੰ ਘੋੜੇ ਦੀ ਇਲਮ ਹੀ ਨਹੀਂ ਯਾਰ। ਬਿਲਕੁਲ ਨਹੀਂ ਨਹੀਂ, ਚਲੋ ਘੋੜਿਆਂ ਬਾਰੇ ਤਾਂ ਫੁੱਲ ਜਾਣਕਾਰੀ ਆ, ਇਹ ਗੱਲ ਤਾਂ ਆਪਾਂ ਮੰਨਦੇ ਆ। ਘੋੜਿਆਂ ਬਾਰੇ ਗੈਰੀ ਬਾਈ ਨੂੰ ਫੁੱਲ ਜਾਣਕਾਰੀ ਆ, ਬਸ ਪਤਾ ਨਹੀਂ ਕੀ ਗੱਲ ਗੱਲ ਵਿਗੜਦੀ ਵਿਗੜਦੀ ਜ਼ਿਆਦਾ ਵਿਗੜ ਗਈ। ਤੇ ਅਸੀਂ ਤਾਂ ਬਹੁਤ ਪਿਆਰ, ਬਹੁਤ ਸਾਡਾ ਤਾਂ ਬਹੁਤ ਅਹਿਸਾਨ ਆ, ਸਾਡੇ ਸ਼ੋਅ ਤੇ ਅਸੀਂ ਉਹਨੂੰ ਇੰਨੇ ਸ਼ਾਨ ਤੇ ਪਿਆਰ ਨਾਲ ਨਵਾਜਿਆ ਸੀ। ਸਾਨੂੰ ਇਹ ਸੀ ਵੀ ਅੱਜ ਉਹਨਾਂ ਦਾ ਸ਼ੋਅ ਆ, ਸਾਨੂੰ ਪਿਆਰ ਕਰਨਗੇ, ਪਰ ਹੋਇਆ ਉਲਟ। ਤੂੰ ਐਂ ਕਰੋ, ਜਿਹੜੇ ਕਹਿੰਦੇ ਵਾਲ ਨੇ, ਵਾਲਾਂ ਤੇ ਉਹ ਲੈ ਬੇਬੀ ਆਇਲ ਲੈ, ਨਹੀਂ ਵਾਲਾਂ ਤੇ ਲਾਓ। ਆ ਜਿਹੜੇ ਹੇਅਰ ਨੇ ਨਾ ਇਹਦੇ ਗਰਦਨ ਵਾਲੇ ਆ ਹੇਅਰ ਰੁੱਖੇ ਪਏ ਨੇ, ਆ ਦੇਖੋ ਸਿਆਲ ਦਾ ਟਾਈਮ ਆ, ਖੁਸ਼ਕ ਹੋਏ ਪਏ ਨੇ। ਵਾਲਾਂ ਤੇ ਤੇਲ ਲਾਓ ਪੁੱਤ। ਹੇਅਰ ਨੇ ਜਿਹੜੇ ਉਹ ਦੇਖੋ ਸੁੱਕੇ ਪਏ ਨੇ, ਖੁਸ਼ਕ, ਧਿਆਨ ਰੱਖਿਆ ਕਰੋ। ਪੂੰਛ ਵਾਲੇ ਵਾਲਾਂ ਤੇ ਵੀ ਖੋਪੇ ਦਾ ਤੇਲ ਹਨਾ, ਇੱਧਰ ਵੀ ਵਾਲਾਂ ਤੇ ਖੋਪੇ ਦਾ ਤੇਲ ਜ਼ਰੂਰ ਲਾਓ।